ਪੰਜਾਬ 'ਚ ਦੋ ਆਜ਼ਾਦ ਉਮੀਦਵਾਰਾਂ ਨੇ ਲੋਕ ਸਭਾ ਦੀ ਚੋਣ ਜਿੱਤੀ ਹੈ ਤੇ ਉਹਨਾਂ 'ਚੋਂ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਬਣੇ ਸਰਬਜੀਤ ਸਿੰਘ ਖਾਲਸਾ ਨੇ। ਸਰਬਜੀਤ ਸਿੰਘ ਖਾਲਸਾ ਨੇ ਸਪਸ਼ਟ ਕੀਤਾ ਹੈ ਕਿ ਉਹ ਬਾਦਲ ਦਲ 'ਚ ਜਾਣਗੇ ਜਾਂ ਫਿਰ ਬਾਗੀ ਧੜੇ 'ਚ ਜਾਣਗੇ। ਇਸ ਨੂੰ ਲੈ ਕੇ ਉਹਨਾਂ ਨੇ ਸਥਿਤੀ ਸਪਸ਼ਟ ਕਰਤੀ ਹੈ ਕਿ ਆਖਰਕਾਰ ਉਹਨਾਂ ਦਾ ਅਗਲਾ ਸਿਆਸੀ ਕਦਮ ਕੀ ਹੋਵੇਗਾ। ਕੀ ਉਹ ਨਵਾਂ ਅਕਾਲੀ ਦਲ ਬਣਾਉਣਗੇ, ਕੀ ਉਹ ਨਵੀਂ ਕੋਈ ਪੰਥਕ ਧਿਰ ਸਿਰਜਣ ਜਾ ਰਹੇ ਨੇ? ਇਸ ਬਾਰੇ ਉਹਨਾਂ ਨੇ ਆਪਣੀ ਸਥਿਤੀ ਹੁਣ ਸਪਸ਼ਟ ਕਰ ਦਿੱਤੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਪੰਜਾਬ ਦਾ ਇੱਕ ਵਰਗ ਇਹ ਗੱਲ ਕਹਿ ਰਿਹਾ ਕਿ ਸਰਬਜੀਤ ਸਿੰਘ ਖਾਲਸਾ ਜਾਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਹੁਣਾਂ ਨੂੰ ਅਕਾਲੀ ਦਲ ਦੀ ਕਮਾਨ ਸੌਂਪੀ ਜਾਵੇ। ਦੋਵੇਂ ਹੁਣ ਤਾਂ ਸਿਆਸੀ ਆਗੂ ਵੀ ਬਣ ਚੁੱਕੇ ਨੇ, ਇਸ ਕਰਕੇ ਉਹਨਾਂ ਨੂੰ ਕਮਾਨ ਸੌਂਪੀ ਜਾਵੇ ਤੇ ਉਹਨਾਂ ਨੂੰ ਅਕਾਲੀ ਦਲ ਦੇ ਚੜ੍ਹਦੀ ਕਲਾ ਲਈ ਕੰਮ ਕਰਨ ਲਈ ਤਿਆਰ ਕੀਤਾ ਜਾਵੇ। ਪਰ ਇਸੇ ਦਰਮਿਆਨ ਸਰਬਜੀਤ ਸਿੰਘ ਖਾਲਸਾ ਨੇ ਆਪਣੀ ਸਥਿਤੀ ਸਪਸ਼ਟ ਕਰਤੀ ਹੈ। ਉਹਨਾਂ ਨੇ ਕਿਹਾ ਕਿ ਨਾ ਤਾਂ ਭਾਈ ਅਸੀਂ ਬਾਦਲ ਦਲ ਦੇ ਵਿੱਚ ਜਾਣਾ ਹੈ, ਨਾ ਹੀ ਬਾਦਲ ਦਲ ਦੇ ਬਾਗੀ ਧੜੇ ਦੇ ਵਿੱਚ ਜਾਣਾ ਹੈ, ਅਸੀਂ ਇਹਨਾਂ ਦੋਵਾਂ ਦੀ ਬੇੜੀ ਦੇ ਵਿੱਚ ਪੈਰ ਨਹੀਂ ਧਰਨਾ। ਇਹ ਗੱਲ ਭਾਈ ਸਰਬਜੀਤ ਸਿੰਘ ਹੁਣਾਂ ਨੇ ਸਪਸ਼ਟ ਕੀਤੀ ਹੈ। ਫਰੀਦਕੋਟ ਤੋਂ ਆਜ਼ਾਦ ਤੌਰ ਤੇ ਵੱਡੀ ਜਿੱਤ ਹਾਸਲ ਕਰਨ ਵਾਲੇ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਸਥਿਤੀ ਬਾਰੇ ਟਿੱਪਣੀ ਕਰਦਿਆਂ ਆਖਿਆ ਕਿ ਪੰਥਕ ਰਵਾਇਤਾਂ ਤੇ ਸਿਧਾਂਤਾਂ ਤੋਂ ਦੂਰ ਹੋਈ ਅਕਾਲੀ ਦਲ ਦੀ ਲੀਡਰਸ਼ਿਪ ਅੱਜ ਆਪਣੇ ਵੱਲੋਂ ਕੀਤੇ ਪੰਥ ਵਿਰੋਧੀ ਕਾਰਜਾਂ ਦੀ ਸਜ਼ਾ ਭੁਗਤ ਰਹੀ ਹੈ। ਉਹਨਾਂ ਅਗਾਂਹ ਆਖਿਆ ਕਿ ਬਾਗੀਆਂ ਜਾਂ ਫਿਰ ਬਾਦਲ ਧੜੇ ਦੀ ਬੇੜੀ ਵਿੱਚ ਪੈਰ ਨਹੀਂ ਰੱਖਣਗੇ। ਭਾਈ ਖਾਲਸਾ ਨੇ ਪਟਿਆਲਾ ਵਿੱਚ ਇੱਕ ਨਿੱਜੀ ਪ੍ਰੋਗਰਾਮ ਵਿੱਚ ਸ਼ਿਰਕਤ ਕਰਦਿਆਂ ਹੋਇਆਂ ਇਹ ਗੱਲਾਂ ਆਖੀਆਂ ਨੇ। ਇਸ ਮੌਕੇ ਉਹਨਾਂ ਗੱਲ ਕਰਦਿਆਂ ਕਿਹਾ ਕਿ ਉਹ ਆਪਣੀ ਅਗਲੀ ਰਣਨੀਤੀ ਅੰਮ੍ਰਿਤਪਾਲ ਦੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਹੀ ਬਣਾਉਣਗੇ। ਉਹਨਾਂ ਆਖਿਆ ਕਿ ਅੰਮ੍ਰਿਤਪਾਲ ਸਿੰਘ ਤੋਂ ਬਗੈਰ ਉਹਨਾਂ ਦਾ ਹਾਲੇ ਤੱਕ ਕਿਸੇ ਹੋਰ ਨਾਲ ਕੋਈ ਸਬੰਧ ਨਹੀਂ ਹੈ। ਲੋਕ ਸਭਾ ਮੈਂਬਰ ਨੇ ਕਿਹਾ ਕਿ ਪੰਜਾਬ ਵਿੱਚੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਲੋਕ ਸਭਾ ਮੈਂਬਰ ਬਣੇ ਅੰਮ੍ਰਿਤਪਾਲ ਤੇ ਐਨ ਐਸ ਏ ਵਧਾ ਦੇਣ ਨੂੰ ਉਹ ਸਹੁੰ ਚੁੱਕਣ ਲਈ ਜੇਲ੍ਹ ਚੋਂ ਬਾਹਰ ਨਾ ਆਉਣ ਦੇਣ ਤੋਂ ਉਹਨਾਂ ਨੂੰ ਕੇਂਦਰ ਤੇ ਪੰਜਾਬ ਸਰਕਾਰ ਦੀ ਆਲੋਚਨਾ ਕੀਤੀ ਹੈ ਸਰਬਜੀਤ ਸਿੰਘ ਖਾਲਸਾ ਨੇ। ਖਾਲਸਾ ਨੇ ਅਕਾਲ ਤਖਤ ਬਾਰੇ ਕਿਹਾ ਕਿ ਉਹ ਉਹਨਾਂ ਸਾਹਮਣੇ ਮੁਤਵਾਜੀ ਜਥੇਦਾਰ ਧਿਆਨ ਸਿੰਘ ਮੰਡ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੋ ਜਥੇਦਾਰ ਨੇ, ਉਹ ਉਹਨਾਂ ਦੋਵਾਂ ਦਾ ਸਤਿਕਾਰ ਕਰਦੇ ਨੇ। ਬੜੀ ਉਲਝਣ ਵਾਲੀ ਸਥਿਤੀ ਪੈਦਾ ਕਰਦੇ ਹੋਏ ਨਜ਼ਰ ਆ ਰਹੇ ਨੇ ਸਰਬਜੀਤ ਸਿੰਘ। ਇੱਕ ਪਾਸੇ ਤਾਂ ਉਹ ਕਹਿ ਰਹੇ ਨੇ ਕਿ ਉਹਨਾਂ ਦੇ ਸਾਹਮਣੇ ਅਕਾਲ ਤਖਤ ਦੇ ਮੁਤਵਾਜੀ ਜਥੇਦਾਰ ਗਿਆਨੀ ਧਿਆਨ ਸਿੰਘ ਮੰਡ ਨੇ, ਦੂਜੇ ਪਾਸੇ ਮੌਜੂਦਾ ਜਿਨ੍ਹਾਂ ਦੇ ਹੱਥ ਅਕਾਲ ਤਖਤ ਦੀ ਜਥੇਦਾਰੀ ਹੈ ਗਿਆਨੀ ਰਘਬੀਰ ਸਿੰਘ ਨੇ, ਉਹ ਦੋਵੇਂ ਉਹਨਾਂ ਦੇ ਸਤਿਕਾਰਤ ਨੇ। ਇਹ ਹੁਣ ਵਖਰੇਵਾਂ ਕੌਣ ਕਰੂਗਾ ਖਾਲਸਾ ਜੀ ਕਿ ਕਿਹੜੇ ਆਗੂ ਦੇ ਹੱਥ ਅਕਾਲ ਤਖਤ ਦੀ ਜਥੇਦਾਰੀ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ? ਇਸ ਦਾ ਵਖਰੇਵਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਨਹੀਂ ਕਰਨਾ, ਗਿਆਨੀ ਰਘਬੀਰ ਸਿੰਘ ਨੇ ਨਹੀਂ ਕਰਨਾ, ਜਥੇਦਾਰ ਧਿਆਨ ਸਿੰਘ ਮੰਡ ਨੇ ਨਹੀਂ ਕਰਨਾ, ਇਹ ਤਾਂ ਤੁਸੀਂ ਕਰਨਾ। ਤੁਸੀਂ ਅੱਜ ਤੁਹਾਨੂੰ ਇੰਨੀ ਵੱਡੀ ਲੀਡ ਦਿੱਤੀ ਹੈ, ਤੁਹਾਨੂੰ ਸਿਆਸੀ ਸਮਝ ਤਾਂ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਤੁਸੀਂ ਕਿਸ ਪਾਸੇ ਜਾਣਾ ਹੈ। ਅਕਾਲੀ ਦਲ ਦੀ ਬੇੜੀ ਡੁੱਬਦੀ ਹੈ ਜੇ ਤਰਦੀ ਹੈ ਤਾਂ ਸਮਾਂ ਦੱਸੇਗਾ, ਤੁਸੀਂ ਉਹ 'ਚ ਪੈਰ ਨਹੀਂ ਰੱਖਣਾ, ਇਹ ਇੱਕ ਅਲੱਗਾ ਗੱਲ ਹੈ। ਪਰ ਇਹ ਗੱਲ ਵੀ ਸੱਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਅੱਜ ਮੌਜੂਦਾ ਸਥਿਤੀ 'ਚ ਹੈ ਉਹੀ ਅਕਾਲੀ ਦਲ ਹੈ। ਉਸ ਤੋਂ ਬਾਅਦ ਤਾਂ ਉਹ ਅਕਾਲੀ ਦਲ ਦੇ ਧੜੇ ਨੇ, ਚਾਹੇ ਕੋਈ ਨਵੀਂ ਪਾਰਟੀ ਬਣਦੀ ਹੈ ਚਾਹੇ ਕੋਈ ਪੁਰਾਣੀ ਪਾਰਟੀ ਸੁਰਜੀਤ ਹੁੰਦੀ ਹੈ, ਉਹ ਤਾਂ ਅਕਾਲੀ ਦਲ ਦੇ ਧੜੇ ਹੀ ਰਹਿਣਗੇ।
ਮੌਜੂਦਾ ਅਕਾਲੀ ਦਲ ਦੀ ਕਮਾਨ ਸੁਖਬੀਰ ਸਿੰਘ ਬਾਦਲ ਦੇ ਹੱਥ 'ਚ ਹੈ। ਮੈਨੂੰ ਖਾਸ ਕਰਕੇ ਉਹਨਾਂ ਲੋਕਾਂ ਤੇ ਹੈਰਾਨਗੀ ਆਉਂਦੀ ਹੈ ਜਿਹੜੇ ਲੋਕ ਕਹਿੰਦੇ ਨੇ ਕਿ ਅੰਮ੍ਰਿਤਪਾਲ ਹੁਣਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਦੇਣਾ ਚਾਹੀਦਾ, ਸਰਬਜੀਤ ਸਿੰਘ ਹੁਣਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ, ਕਿਵੇਂ? ਕਿਉਂਕਿ ਇਹ ਦੋਵੇਂ ਅਕਾਲੀ ਦਲ ਦਾ ਹਿੱਸਾ ਹੀ ਨਹੀਂ ਰਹੇ, ਇਹਨਾਂ ਕੋਲੇ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਹੀ ਨਹੀਂ। ਅਕਾਲੀ ਦਲ ਦਾ ਵਰਕਰ ਕੀ ਇਹਨਾਂ ਨੂੰ ਬਣਾਉਣਾ ਚਾਹੇਗਾ? ਕੀ ਅਕਾਲੀ ਦਲ ਦਾ ਵਰਕਰ ਜਿਹੜਾ ਅਕਾਲੀ ਦਲ ਦਾ ਡੈਲੀਗੇਟ ਹੈ, ਡੈਲੀਗੇਟ ਹੈ ਜਿਹਨੇ ਮੈਂਬਰਸ਼ਿਪ ਦਿੱਤੀ ਹੈ, ਜਿਹੜਾ ਲਗਾਤਾਰ ਕੰਮ ਕਰਦਾ ਆ ਰਿਹਾ, ਕੀ ਉਹ ਪ੍ਰਵਾਨ ਕਰੇਗਾ? ਗੱਲ ਇੱਦਾਂ ਨਾ ਕਿ ਰਾਜਨੀਤੀ, ਕਿਸੇ ਰਾਜਨੀਤਿਕ ਧਿਰ ਦੀ, ਕਿਸੇ ਦਲ ਦੀ ਕਮਾਨ ਕਿਸੇ ਨੂੰ ਐਵੇਂ ਥੋੜ੍ਹਾ ਬਾਹਰੋਂ ਲਿਆ ਕੇ ਸੌਂਪੀ ਜਾ ਸਕਦੀ ਹੈ। ਉਸਦੇ ਮੈਂਬਰਾਂ ਦਾ ਹੱਕ ਹੈ, ਭਾਰਤੀ ਸੰਵਿਧਾਨ ਤੇ ਪਾਰਟੀ ਦੇ ਪ੍ਰਧਾ ਸੰਵਿਧਾਨ ਦੇ ਅਧੀਨ ਵੀ ਉਹਨਾਂ ਕੋਲ ਹੀ ਹੱਕ ਹੈ ਕਿ ਡੈਲੀਗੇਟ ਹੀ ਇਸ ਦੀ ਚੋਣ ਕਰਨਗੇ। ਪੰਜਾਬ ਦੇ ਰਾਜਨੀਤਿਕ ਦਿਵਾਲੀਆਪਨ ਦੀ ਇਹ ਇੱਕ ਵੱਡੀ ਨਿਸ਼ਾਨੀ ਹੈ ਕਿ ਕਿਸੇ ਨੂੰ ਵੀ ਕਹਿ ਦੇਣਾ ਜੀ ਇਹਨੂੰ ਪ੍ਰਧਾਨ ਬਣਾ ਲਓ ਤੇ ਉਹਨੂੰ ਛੱਡ ਦਿਓ, ਇਹਨੂੰ ਬਣਾ ਲਓ। ਜੇ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਚਾਹੁੰਦੇ ਹੈ ਕਿ ਅਕਾਲੀ ਦਲ ਦੀ ਪ੍ਰਧਾਨਗੀ ਉਹਨਾਂ ਦੇ ਕੋਲ ਆਵੇ ਜਾਂ ਉਹਨਾਂ ਦੇ ਸਮਰਥਕ ਚਾਹੁੰਦੇ ਤਾਂ ਉਹਨਾਂ ਨੂੰ ਨਵਾਂ ਅਕਾਲੀ ਦਲ ਬਣਾ ਕੇ ਲੋਕਾਂ 'ਚ ਜਾਣਾ ਚਾਹੀਦਾ। ਜੇ ਲੋਕ ਉਸ ਅਕਾਲੀ ਦਲ ਨੂੰ ਪ੍ਰਵਾਨ ਕਰ ਲੈਂਦੇ ਨੇ ਤਾਂ ਸਰਬਸੰਮਤੀ ਨਾਲ ਸਾਰੇ, ਤਾਂ ਵੱਖਰੀ ਗੱਲ ਹੈ ਕਿ ਲੋਕ ਸਿੱਖ ਪੰਥ ਉਹਨਾਂ ਨੂੰ ਪ੍ਰਵਾਨ ਕਰਦਾ ਬਤੌਰ ਅਕਾਲੀ ਦਲ, ਤਾਂ ਇਸ ਅਕਾਲੀ ਦਲ ਦਾ ਤਾਂ ਸੂਪੜਾ ਸਾਫ਼ ਆਪਣੇ ਆਪ ਹੋਣਾ ਤੈਅ ਹੋ ਜਾਵੇਗਾ।